ਸੱਚੇ ਨਾਮ ਚਿਤ ਲਾਏਂਦਾ ਮਾਰੂ ਮਹੱਲਾ ਤੀਜਾ ਆਜ ਜਗਾਦ ਦਇਆਪਤ ਦਾਤਾ ਪੂਰੇ ਗੁਰ ਕੈ ਸ਼ਬਦ ਪੁਛਾਤਾ ਤੁਧਨੋ ਸੇਵਹਿ ਸੇ ਤੁਝ ਹੇ ਸੁਮਾਵਹਿ ਤੂੰ ਆਪੇ ਮੇਲ ਮਲਾਇਂਦਾ ਅਗਮ ਅਗੋਚਰ ਕੀਮਤ ਨਹੀਂ ਪਾਈ ਜੀ ਜੰਤ ਤੇਰੀ ਸਰਲਾਈ ਜਿਉ ਤੁਧ ਪਾਵੈ ਤਿਵੇਂ ਚਲਾਵਹਿ ਉ ਆਪੇ ਮਾਰਗ ਪਾਏਂਦਾ ਹੈ ਪੀ ਸਾਚਾ ਹੁਸਤੀ ਸੋਈ ਆਪੇ ਸਾਜੇ ਅਵਰ ਨਾ ਕੋਈ ਸਭਨਾ ਸਹਾਰ ਕਰੇ ਸੁਖ ਦਾਤਾ ਆਪੇ ਰਿਜਕ ਪਹੁੰਚਾਏਂਦਾ ਹਗਮ ਅਗੋਚਰ ਅਲਾਖ ਅਪਾਰਾ ਕੋਈ ਨਾ ਜਾਣੈ ਤੇਰਾ ਪਰਵਾਰਾ ਆਪਣਾ ਆਪ ਪਛਾਣੈ ਆਪੀ ਗੁਰਮਤੀ ਆਪ ਬੁਝਾਏਂਦਾ ਪਤਾਲਪੁਰੀਆਂ ਲੋ ਅਕਾਰਾ ਤਿਸ ਵਿੱਚ ਵਰਤੈ ਹੁਕਮ ਕਰਾਰਾ ਹੁਕਮੇ ਸਾਜੇ ਹੁਕਮੇ ਢਾਹੀ ਹੁਕਮੇ ਮੇਲ ਮਲਾਈਂਦਾ ਹੁਕਮੇ ਬੂਜੈ ਸੋ ਹੁਕਮ ਸਲਾਹੀ ਅਗਮ ਅਗੋ ਚਰਵੀ ਪਰਵਾਹੀ ਜੇਹੀ ਮਤ ਦੇਹੇ ਸੋ ਹੋਵੈ ਤੂ ਆਪੇ ਸ਼ਬਦ ਬੁਝਾਏਂਦਾ ਅਨ ਦੇ ਨੇ ਆਰਜਾ ਸਜਦੀ ਜਾਏ ਰਣ ਦਿਨ ਸਦੋਇ ਸਾਖੀ ਆਈ ਮਨ ਮੁਖੇ ਅੰਧ ਨਾ ਚੇਤੇ ਮੂੜਾ ਸਿਰ ਉਪਰ ਕਾਲ ਰੂ ਆਇਂਦਾ ਮਨ ਤਨ ਸੀਤਲ ਗੁਰ ਚਰਨੀ ਲਾਗਾ ਅੰਤਰ ਭਰਮ ਗਿਆ ਭਉ ਭਾਗਾ ਸਦਾ ਆਨੰਦ ਸੱਚੇ ਗੁਣ ਗਾਵਹਿ ਸਚ ਬਾਣੀ ਬੋਲਾਇਂਦਾ ਜਿਨ ਤੂੰ ਜਾਤਾ ਕਰਮ ਵਿਧਾਤਾ ਪੂਰੇ ਭਾਗ ਗੁਰ ਸ਼ਬਦ ਪਛਾਤਾ ਜਟ ਪਤ ਸੱਚ ਸੱਚਾ ਸੱਚ ਸੋਈ ਹਉ ਮੈਂ ਮਾਰ ਮਲਾਈਂਦਾ ਮਨ ਕਠੋਰ ਦੂਜੈ ਭਾਏ ਲਾਗਾ ਪਰਮੇ ਭੂਲਾ ਫਿਰੈ ਅਭਾਗਾ ਕਰਮ ਹੋਵੈ ਤਾਂ ਸਤ ਗੁਰੂ ਸੇਵੇ ਸਹਿਜੇ ਹੀ ਸੁਖ ਪਾਏਂਦਾ ਲੱਖ ਚੌਰਾਸੀ ਆਪੇ ਉਪਾਈ ਮਾਨਸ ਜਨਮ ਗੁਰ ਭਗਤ ਦਿਰੜਾਈ ਬਿਨ ਭਗਤੀ ਬਿਸਤਾ ਵਿੱਚ ਵਾਸਾ ਵਿਸਤਾ ਵਿੱਚ ਫਿਰ ਪਾਏਂਦਾ ਕਰਮ ਹੋਇ ਗੁਰ ਭਗਤ ਦਰੜਾਈ ਵਿਣ ਕਰਮਾ ਕਿਉ ਪਾਇਆ ਜਾਏ ਆਪੇ ਕਰੇ ਕਰਾਏ ਕਰਤਾ ਜਿਉ ਭਾਵੇਂ ਤਿਵੇਂ ਚਲਾਇਂਦਾ ਸਿਮਰਤ ਸਾਸਤੇ ਅੰਤ ਨ ਜਾਣੈ ਮੂਰਖ ਅੰਦਾ ਤਤ ਨ ਪਛਾਣੈ ਆਪੇ ਕਰੇ ਕਰਾਏ ਕਰਤਾ ਆਪੇ ਭਰਮ ਭੁਲਾਇਂਦਾ ਆਪੇ ਆਪੇ ਆਪ ਕਰਾਏ ਆਪੇ ਸਿਰ ਸਿਰ ਧੰਦੇ ਲਾਏ ਆਪੇ ਥਾਪਿਓ ਥਾਪੇ ਵੇਖੈ ਗੁਰਮਖ ਆਪ 부ਝਾਏਂਦਾ ਸੱਚਾ ਸਾਹਿਬ ਗਹਿਰ ਗੰਭੀਰਾ ਸਦਾ ਸਲਾਹੀ ਤਾ ਮਨ ਧੀਰਾ ਅਗਮ ਅਗੋਚਰ ਕੀਮਤ ਨਹੀਂ ਪਾਈ ਗੁਰਮਖ ਮਨ ਵਸਾਏਂਦਾ ਆਪ ਨਰਨਾਮ ਹੋਰ ਧੰਦੇ ਲੋਈ ਗੁਰ ਪ੍ਰਸਾਦੀ ਬੂਜੈ ਕੋਈ ਨਾਨਕ ਨਾਮ ਵਸੈ ਘਟ ਅੰਤਰ ਗੁਰਮਤੀ ਮੇਲ ਮਲਾਇਂਦਾ ਮਾਰੂ ਮਹੱਲਾ ਤੀਜਾ ਜੁਗ ਸ਼ਕਤੀ ਕੀਓ ਗੋਬਾਰਾ ਤੂੰ ਆਪੇ ਜਾਣੈ ਸਿਰਜਣਹਾਰਾ ਹੋਰ ਕਿਆ ਕੋ ਕਹੈ ਕੀ ਆਖ ਵਖਾਣੈ ਤੂੰ ਆਪੇ ਕੀਮਤ ਪਾਇਂਦਾ ਓੰਕਾਰ ਸਭ ਸ੍ਰਿਸ਼ਟੀ ਉਪਾਈ ਸਭ ਖੇਲ ਤਮਾਸ਼ਾ ਤੇਰੀ ਵਡਿਆਈ ਆਪੇ ਵੇਖ ਕਰੇ ਸਭ ਸਾਚਾ ਆਪੇ ਭੰਨ ਕਢਾਏਂਦਾ ਬਾਜੀਗਰ ਇੱਕ ਬਾਜੀ ਪਾਈ ਪੂਰੇ ਗੁਰ ਤੇ ਨਦਰੀ ਆਈ ਸਦਾ ਅਲਿਪਤ ਰਹੇ ਗੁਰ ਸ਼ਬਦੀ ਸਾਚੇ ਸਿਉ ਚਿਤ ਲਾਏਂਦਾ ਬਾਜਹਿ ਬਾਜੇ ਧੁਨ ਅਕਾਰਾ ਆਪ ਵਜਾਏ ਵਜਾਵਣ ਹਾਰਾ ਕਟਾ ਕਟ ਪਉਣ ਵਹ ਇਕ ਰੰਗੀ ਮਿਲ ਪਵਣੈ ਸਭ ਵਜਾਇਂਦਾ ਕਰਤਾ ਕਰੇ ਸੋ ਨਿਸ਼ਚੋ ਹੋਵੈ ਗੁਰ ਕੈ ਸ਼ਬਦੇ ਹਉ ਮੈਂ ਖੋਵੈ ਗੁਰ ਪ੍ਰਸਾਦੀ ਕਿਸੈ ਦੇ ਵਡਿਆਈ ਨਾਮੋ ਨਾਮ ਧਿਆਇਂਦਾ ਗੁਰ ਸੇਵੇ ਜੇ ਵਡ ਹੋਰ ਲਾਹਾ ਨਹੀਂ ਨਾਮ ਮਨ ਵਸੈ ਨਾਮੋ ਸਲਾਹੀ ਨਾਮੋ ਨਾਮ ਸਦਾ ਸੁਖ ਦਾਤਾ ਨਾਮੁ ਲਾਪੈਂਦਾ ਬਿਨ ਨਾਵੈ ਸਭ ਦੁਖ ਸੰਸਾਰਾ ਬਹੁ ਕਰਮ ਕਮਾਵਹਿ ਵਦਹਿ ਵਿਕਾਰਾ ਨਾਮ ਨਾ ਸੇਵਹਿ ਕਿਉ ਸੁਖ ਪਾਈਐ ਬਿਨ ਨਾਵੈ ਦੁਖ ਪਾਈਂਦਾ ਆਪ ਕਰੇ ਤੈ ਆਪ ਕਰਾਈ ਗੁਰ ਪ੍ਰਸਾਦੀ ਕਿਸੈ ਮੁਝਾਈ ਗੁਰਮੁ ਕੋ ਹੋਵਹਿ ਸੇ ਬੰਧਨ ਤੋੜਹਿ ਮੁਕਤੀ ਕੈ ਘਰ ਪਾਏਂਦਾ ਗਨਤ ਗਣੈ ਸੋ ਜਲੈ ਸੰਸਾਰਾ ਸਹਸਾ ਮੂਲ ਨਾ ਚੁੱਕੈ ਵਿਕਾਰਾ ਗੁਰਮੁਖ ਹੋਵੈ ਸੋ ਗਨਤ ਚਕਾਏ ਸੱਚੇ ਸੱਚ ਸਮਾਏਂਦਾ ਜੇ ਸੱਚ ਦੇਤਾ ਪਾਏ ਕੋਈ ਗੁਰ ਪ੍ਰਸਾਦੀ ਪ੍ਰਗਟ ਹੋਈ ਸੱਚ ਨਾਮ ਸਲਾਹੇ ਰੰਗ ਰਾਤਾ ਗੁਰ ਕਿਰਪਾ ਤੇ ਸੁਖ ਪਾਏਂਦਾ ਜਪ ਤਪ ਸੰਜਮ ਨਾਮ ਪਿਆਰਾ ਕਿਲੇ ਵਿਖ ਕਾਟੇ ਕਾਟਣ ਹਾਰਾ ਹਰ ਕੈ ਨਾਮ ਤਨ ਮਨ ਸੀਤਲ ਹੋਆ ਸਹਜੀ ਸਹਜ ਸਮਾਇੰਦਾ ਅੰਤਰ ਲੋਭ ਮਨ ਮੈਲ ਮਲ ਲਾਈ ਮੈਲੀ ਕਰਮ ਕਰੇ ਦੁਖ ਪਾਏ ਕੂੜੋ ਕੂੜ ਕਰੇ ਵਪਾਰਾ ਕੂੜ ਬੋਲ ਦੁਖ ਪਾਏਦਾ ਨਿਰਮਲ ਬਾਣੀ ਕੋ ਮਨ ਵਸਾਏ ਗੁਰ ਪ੍ਰਸਾਦੀ ਸਹਿ ਸਾਝਾ ਜਾਈ ਗੁਰ ਕੈ ਭਾਣਾ ਚੱਲੈ ਦਿਨ ਰਾਤੀ ਨਾਮ ਚੇਤ ਸੁਖ ਪਾਏਂਦਾ ਆਪ ਸਿਰ ਅੰਦਾਸ ਸੱਚਾ ਸੋਈ ਆਪ ਉਪਾਏ ਖਪਾਏ ਸੋਈ ਗੁਰਮ ਕੋ ਵੈ ਸੋ ਸਦਾ ਸਲਾਹੀ ਮਿਲ ਸਾਚੇ ਸੁਖ ਪਾਏਂਦਾ ਅਨੇਕ ਯਤਨ ਕਰੇ ਇੰਦਰੀ ਵਸਨਾ ਹੋਈ ਕਾਮ ਕ੍ਰੋਧ ਜਲੈ ਸਭ ਕੋਈ ਸਤਿਗੁਰ ਸੇਵੇ ਮਨ ਵਸੇ ਆਵੇ ਮਨ ਮਾਰੇ ਮਨਹਿ ਸਮਾਏਂਦਾ ਮੇਰਾ ਤੇਰਾ ਤੁਦੇ ਆਪੇ ਕੀਆ ਸਭ ਤੇਰੇ ਜੰਤ ਤੇਰੇ ਸਭ ਜੀਆ ਨਾਨਕ ਨਾਮ ਸੰਭਾਲ ਸਦਾ ਤੂੰ ਗੁਰਮਤੀ ਮਨ ਵਸਾਏਂਦਾ ਮਾਰੂ ਮਹੱਲਾ ਤੀਜਾ ਹਰ ਜੀਉ ਦਾਤਾ ਅਗਮ ਅਥਾਹ ਉਸ ਤਿਲ ਨਾ ਤਮਾਏ ਵੇ ਪਰਵਾਹ ਤਿਸ ਨੂੰ ਯੱਪਣ ਨਾ ਸਕੈ ਕੋਈ ਆਪੇ ਮੇਲ ਮਲਾਇਂਦਾ ਜੋ ਕਿਸ ਕਰੈ ਸੋ ਨੇਚੋ ਹੋਈ ਤਿਸ ਬਿਨ ਦਾਤਾ ਅਵਰ ਨਾ ਕੋਈ ਜਿਸਨੋ ਨਾਮਦਾਨ ਕਰੈ ਸੋ ਪਾਈ ਗੁਰ ਸ਼ਬਦੀ ਮੇਲ ਲਾਇਂਦਾ 14 ਭਵਨ ਤੇਰੇ ਹੱਟ ਨਾਲੇ ਸਤਗੁਰ ਦਖਾਏ ਅੰਤਰ ਨਾਲੇ ਨਾਵੇਂ ਕਾਬਾ ਪਾਰੀ ਹੋਐ ਗੁਰ ਸ਼ਬਦੀ ਕੋ ਪਾਏਂਦਾ ਸਤਿਗੁਰ ਸੇਵਿਐ ਸਹਜ ਅਨੰਦਾ ਹਿਰਦੈ ਆਏ ਬੁਠਾ ਗੋਵਿੰਦਾ ਸਹਜੇ ਭਗਤ ਕਰੇ ਦਿਨ ਰਾਤੀ ਆਪੇ ਭਗਤ ਕਰਾਏਂਦਾ ਸਤਿਗੁਰ ਤੇ ਵਿਛੜੇ ਤਿੰਨੀ ਦੁੱਖ ਪਾਇਆ ਅਨ ਦਿਨ ਮਾਰਿਐ ਦੁੱਖ ਸੁਭਾਇਆ ਮੱਤੇ ਕਾਲੇ ਮਹਿਲ ਨਾ ਪਾਵੇ ਦੁੱਖ ਹੀ ਵਿੱਚ ਦੁੱਖ ਪਾਏਂਦਾ ਸਤਗੁਰ ਸੇਵ ਹੈ ਸੇਵਡ ਭਾਗੀ ਸਹਜ ਭਾਏ ਸੱਚੀ ਲਿਭ ਲਾਗੀ ਸੱਚੋ ਸੱਚ ਕਮਾਵੇ ਸਦ ਹੀ ਸੱਚੈ ਮੇਲ ਮਲਾਇਂਦਾ ਜਿਸਨੋ ਸੱਚਾ ਦੇ ਸੋ ਪਾਏ ਅੰਤਰ ਸਾਚ ਭਰਮ ਚਕਾਏ ਸੱਚ ਸੱਚੈ ਕਾ ਆਪੇ ਦਾਤਾ ਜਿਸ ਦੇ ਵੈ ਸੋ ਸੱਚ ਪਾਏਂਦਾ ਆਪੇ ਕਰਤਾ ਸਭਨਾ ਕਾ ਸੋਈ ਜਿਸ ਨੂੰ ਆਪ ਬਜਾਏ ਬੂਜੈ ਕੋਈ ਆਪੇ ਬਖਸ਼ੇ ਦੇ ਵਡਿਆਈ ਆਪੇ ਮੇਲ ਮਲਾਇਂਦਾ ਹਉ ਮੈਂ ਕਰਦਿਆਂ ਜਨਮ ਗਵਾਇਆ ਆਗੈ ਮੋਹ ਨਾ ਚੂਕੇ ਮਾਇਆ ਅੱਗੈ ਜਮ ਕਾਲ ਲੇਖਾ ਲੇਵੈ ਜਿਉ ਤਿਲ ਘਾਣੀ ਪੀੜਾ ਐਂਦਾ ਪੂਰੇ ਭਾਗ ਗੁਰ ਸੇਵਾ ਹੋਈ ਨਦਰ ਕਰੇ ਤਾਂ ਸੇਵੇ ਕੋਈ ਜਮ ਕਾਲ ਤਿਸ ਨੇੜ ਨਾ ਆਵੇ ਮਹਿਲ ਸੱਚੈ ਸੁਖ ਪਾਏ ਦਾ ਤਿੰਨ ਸੁਖ ਪਾਇਆ ਜੋ ਤੁਧ ਪਾਏ ਪੂਰੇ ਭਾਗ ਗੁਰ ਸੇਵਾਲਾਏ ਤੇਰੇ ਹੱਥ ਹੈ ਸਭ ਵਡਿਆਈ ਜਿਸ ਦੇਵ ਹੈ ਸੋ ਪਾਏ ਦਾ ਅੰਦਰ ਪ੍ਰਗਾਸ ਗੁਰੂ ਤੇ ਪਾਏ ਨਾਮ ਪਦਾਰਤ ਮਨ ਵਸਾਏ ਗਿਆਨ ਰਤਨ ਸਦਾ ਘਟ ਚਾਨਣ ਅਗਿਆਨ ਅੰਧੇਰ ਗੁਆਇਂਦਾ ਅਗਿਆਨੀ ਅੰਦੇ ਦੂਜੇ ਲਾਗੇ ਬਿਨ ਪਾਣੀ ਡੁੱਬ ਮੁਏ ਅਪਹਾਗੇ ਚੱਲਦਿਆਂ ਘਰ ਦਰ ਨਦਰ ਨਾ ਆਵੇ ਜਮਦਰ ਬਾੰਦਾ ਦੁੱਖ ਪਾਏਂਦਾ ਬਿਨ ਸਤਗੁਰ ਸੇਵੇ ਮੁਕਤ ਨਾ ਹੋਈ ਗਿਆਨੀ ਧਿਆਨੀ ਪੂਚੋ ਕੋਈ ਸਤਗੁਰ ਸੇਵੇ ਤਿਸ ਮਿਲੈ ਵਡਿਆਈ ਧਰ ਸਚੈ ਸੋ ਬਾਪਾਏਂਦਾ ਸਤ ਗੁਰ ਨੂੰ ਸੇਵੇ ਤਿਥੀ ਆਪ ਮਲਾਈ ਮਮਤਾ ਕਾਟ ਸੱਚ ਲਿਵਲਾਈ ਸਦਾ ਸੱਚ ਬਣਜਹਿ ਵਾਪਾਰੀ ਨਾ ਮੋਲਾ ਪਾਇੰਦਾ ਆਪੇ ਕਰੇ ਕਰਾਏ ਕਰਤਾ ਸ਼ਬਦ ਮਰੈ ਸੋਈ ਜਨ ਮੁਕਤਾ ਨਾਨਕ ਨਾਮ ਵਸੈ ਮਨ ਅੰਤਰ ਨਾਮੋ ਨਾਮ ਧਿਆਇੰਦਾ ਮਾਰੂ ਮਹੱਲਾ ਤੀਜਾ ਜੋ ਤੁਧ ਕਰਨਾ ਸੋ ਕਰ ਪਾਇਆ ਭਾਣੇ ਵਿੱਚ ਕੋ ਵਿਰਲਾ ਆਇਆ ਭਾਣਾ ਮੰਨੇ ਸੋ ਸੁਖ ਪਾਏ ਭਾਣੇ ਵਿੱਚ ਸੁਖ ਪਾਏ ਦਾ ਗੁਰਮੁਖ ਤੇਰਾ ਭਾਣਾ ਪਾਵੈ ਸਹਜੇ ਸੁਖ ਸੱਚ ਕਮਾਵੇ ਭਾਣੇ ਨੂੰ ਲੋਚੈ ਬਹੁ ਤੇਰੀ ਆਪਣਾ ਭਾਣਾ ਆਪ ਮਨਾਏਂਦਾ ਤੇਰਾ ਭਾਣਾ ਮੰਨੇ ਸੋ ਮਿਲੈ ਤੁਧਿ ਆਈ ਜਿਸ ਭਾਣਾ ਭਾਵੇ ਸੋ ਤੁਝਹਿ ਸਮਾਈ ਭਾਣੇ ਵਿੱਚ ਵੱਡੀ ਵਡਿਆਈ ਭਾਣਾ ਕਿਸਹਿ ਕਰਾਏਂਦਾ ਜਾਂ ਤਿਸ ਭਾਵੇ ਤਾਂ ਗੁਰੂ ਮਲਾਏ ਗੁਰਮੁਖ ਨਾਮ ਪਦਾਰਥ ਪਾਏ ਤਉਦੇ ਆਪਣਾ ਭਾਣੇ ਸਭ ਸ੍ਰਿਸ਼ਟੀ ਉਪਾਈ ਜਿਸਨੂੰ ਭਾਣਾ ਦੇ ਤਿਸ ਭਾਏ ਦਾ ਮਨ ਮੁਕਿਆੰਦ ਕਰੇ ਚਤ్రਾਈ ਭਾਣਾ ਨਾ ਮੰਨੇ ਬਹੁਤ ਦੁੱਖ ਪਾਈ ਭਰਮੇ ਭੂਲਾ ਆਵੇ ਜਾਏ ਘਰ ਮਹਿਲ ਨਾ ਕਬਹੁ ਪਾਇੰਦਾ ਸਤਿਗੁਰ ਮੇਲੇ ਦੇ ਵਡਿਆਈ ਸਤਿਗੁਰ ਕੀ ਸੇਵਾ ਧੁਰ ਫਰਮਾਈ ਸਤਿਗੁਰ ਸੇਵੇ ਤਾਂ ਨਾਮ ਪਾਈ ਨਾਮੇ ਹੀ ਸੁਖ ਪਾਇੰਦਾ ਸਭ ਨਾਮ ਹੋਇ ਉਪਜੈ ਨਾਮ ਹੋ ਸੀਜੈ ਗੁਰ ਕਿਰਪਾ ਤੇ ਮਨ ਤਨ ਭੀਜੈ ਰਸਨਾ ਨਾਮ ਧਿਆਏ ਰਸ ਭੀਜੈ ਰਸ ਹੀ ਤੇ ਰਸ ਪਾਏਂਦਾ ਮਹਿਲੇ ਅੰਦਰ ਮਹਿਲ ਕੋ ਪਾਏ ਗੁਰ ਕੈ ਸ਼ਬਦ ਸੱਚ ਚਿਤ ਲਾਏ ਜਿਸਨੂੰ ਸੱਚ ਦੇ ਸੋਈ ਸੱਚ ਪਾਏ ਸੱਚੇ ਸੱਚ ਮਲਾਏਂਦਾ ਨਾਮ ਵਸਾਰ ਮਨ ਤਨ ਦੁਖ ਪਾਇਆ ਮਾਇਆ ਮੋਹ ਸਭ ਰੋਗ ਕਮਾਇਆ ਬਿਨ ਨਾਵੇ ਮਨ ਤਨ ਹੈ ਕੁਸਤੀ ਨਰਕੇ ਵਾਸਾ ਪਾਏਂਦਾ ਨਾਮ ਰੱਤੇ ਤਿਨ ਨਿਰਮਲ ਦੇਹਾ ਨਿਰਮਲ ਹੰਸਾ ਸਦਾ ਸੁਖ ਨੇਹਾ ਨਾਮ ਸਲਾਹੇ ਸਦਾ ਸੁਖ ਪਾਇਆ ਨਿਜ ਕਰਵਾਸਾ ਪਾਇੰਦਾ ਸਭ ਕੋ ਵਣਜ ਕਰੇ ਵਾਪਾਰਾ ਵਿਣ ਨਾਵੇ ਸਭ ਟੋਟਾ ਸੰਸਾਰਾ ਨਾੰਗੂ ਆਇਆ ਨਾੰਗੂ ਜਾਸੀ ਵਿਣ ਨਾਵੇ ਦੁਖ ਪਾਇੰਦਾ ਜਿਸਨੋ ਨਾਮ ਦੇ ਸੋ ਪਾਏ ਗੁਰ ਕੈ ਸ਼ਬਦ ਹਰ ਮਨ ਵਸਾਈ ਗੁਰ ਕਿਰਪਾ ਤੇ ਨਾਮ ਵਸਿਆ ਘਟ ਅੰਤਰ ਨਾ ਮੋ ਨਾਮ ਧਿਆਈਂਦਾ ਨਾਵੇਂ ਨੂੰ ਲੋਚੈ ਜੀਤੀ ਸਭ ਆਈਂ ਨਾਉ ਤਿਨਾ ਮਿਲੇ ਤੁਰ ਪੁਰਬ ਕਮਾਈ ਜਿੰਨੀ ਨਾਉ ਪਾਇਆ ਸੇ ਵਡ ਭਾਗੀ ਗੁਰ ਕੈ ਸ਼ਬਦ ਮਲਾਈਂਦਾ ਗਾਇਆ ਕੋਟੇ ਅਤਿ ਅਪਾਰਾ ਤਿਸ ਵਿੱਚ ਬਹਿ ਪ੍ਰਭ ਕਰੇ ਵਿਚਾਰਾ ਸੱਚਾ ਨਿਆਉ ਸੱਚੋ ਵਾਪਾਰਾ ਨਿਚਲ ਵਾਸਾ ਪਾਏਂਦਾ ਅੰਤਰ ਘਰ ਬੰਕੇ ਥਾਨ ਸੁਹਾਇਆ ਗੁਰਮੁਖ ਵਿਰਲੇ ਕਿਨਹਿ ਥਾਨ ਪਾਇਆ ਇਤ ਸਾਥ ਨਿਭਹਿ ਸਲਾਹੀ ਸੱਚੀ ਹਰ ਸੱਚਾ ਮਨ ਵਸਾਏਂਦਾ ਮੇਰੇ ਕਰਤੈ ਇੱਕ ਬਣਤ ਬਣਾਈ ਇਸ ਦੇਹੀ ਵਿੱਚ ਸਭ ਵਥ ਪਾਈ ਨਾਨਕ ਨਾਮ ਵਣ ਜਹ ਰੰਗ ਰਾਤੀ ਗੁਰਮੁਖ ਕੋ ਨਾਮ ਪਾਇੰਦਾ ਮਾਰੂ ਮਹੱਲਾ ਤੀਜਾ ਕਾਇਆ ਕੰਚਨ ਸ਼ਬਦ ਵਿਚਾਰਾ ਚਿੱਤੈ ਹਰ ਵਸੈ ਜਿਸ ਦਾ ਅੰਤ ਨਾ ਪਾਰਾ ਵਾਰਾ ਆਨੰਦਿ ਨ ਹਰ ਸੇਵੀ ਉਹ ਸੱਚੀ ਬਾਣੀ ਹਰ ਜੀਉ ਸ਼ਬਦ ਮਲਾਇੰਦਾ ਹਰ ਚੇਤ ਹੈ ਤਿਨ ਬਲਿ ਹਾਰੈ ਜਾਉ ਗੁਰ ਕੈ ਸ਼ਬਦ ਤਿਨ ਮੇਲ ਮਲਾਉ ਤਿਨ ਕੀ ਧੂਰ ਲਾਈ ਮੁਖ ਮਸਤਕ ਸਤ ਸੰਗਤ ਬਹਿ ਗੁਣ ਗਾਏਂਦਾ ਹਰ ਕੇ ਗੁਣ ਗਾਵਾਂ ਜੇ ਹਰ ਪ੍ਰਭ ਭਾਵਾਂ ਅੰਤਰ ਹਰ ਨਾਮ ਸ਼ਬਦ ਸੁਹਾਵਾ ਗੁਰ ਬਾਣੀ ਚਹੁ ਕੁੰਡੀ ਸੁਣੀਐ ਸਚੈ ਨਾਮ ਸਮਾਇਂਦਾ ਸੋ ਜਨ ਸਾਚਾ ਜੇ ਅੰਤਰ ਭਾਲੇ ਗੁਰ ਕੈ ਸ਼ਬਦ ਹਰ ਨਦਰ ਨਿਹਾਲੇ ਗਿਆਨ ਅੰਜਨ ਪਾਏ ਗੁਰ ਸ਼ਬਦੀ ਨਦਨੀ ਨਦਰ ਮਲਾਈਂਦਾ ਵੱਡਾ ਭਾਗ ਇਹੋ ਸਰੀਰ ਪਾਇਆ ਮਾਨਸ ਜਨਮ ਸ਼ਬਦ ਚਿਤ ਲਾਇਆ ਬਿਨ ਸ਼ਬਦੈ ਸਭ ਅੰਧ ਅੰਧੇਰਾ ਗੁਰਮੁਖ ਕਿ ਸਹਿ 부ਝਾਈਂਦਾ ਇਕ ਕਿਤਿਆਏ ਜਨਮ ਗਵਾਈ ਮਨ ਮੁਖ ਲਾਗੇ ਦੂਜੈ ਪਾਏ ਇਹ ਵੇਲਾ ਫਿਰ ਹਾਥ ਨਾ ਆਵੇ ਪਾਗ ਖਿਸਿਆ ਪਛਤਾਇਂਦਾ ਗੁਰ ਕੈ ਸ਼ਬਦ ਪਵਿੱਤਰ ਸਰੀਰਾ ਇਸ ਵਿੱਚ ਵੱਸੈ ਸਤਿਗੁਣੀ ਗੀਰਾ ਸੱਚੋ ਸੱਚ ਵੇਖੈ ਸਭ ਥਾਈ ਸੱਚ ਸੁਣ ਮਨ ਵਸਾਏਂਦਾ ਹਉ ਮੈਂ ਗਣਤ ਗੁਰ ਸ਼ਬਦ ਨਿਵਾਰੀ ਹਰ ਜੀਉ ਹਿਰਦੈ ਰੱਖੋ ਉਰ ਧਾਰੀ ਗੁਰ ਕੈ ਸ਼ਬਦ ਸਦਾ ਸਲਾਹੀ ਮਿਲ ਸਾਚੀ ਸੁਖ ਪਾਏਂਦਾ ਸੋ ਚੇਤੇ ਜਿਸ ਆਪ ਚਿਤਾਇ ਗੁਰ ਕੈ ਸ਼ਬਦ ਵਸੈ ਮਨ ਆਈ ਆਪੇ ਵਿਖੇ ਆਪੇ ਬੂਜੈ ਆਪੇ ਆਪ ਸਮਾਈਂਦਾ ਜਿਨ ਮਨ ਵਿੱਚ ਵਤ ਪਾਈ ਸੋਈ ਜਾਣੈ ਗੁਰ ਕੈ ਸ਼ਬਦେ ਆਪ ਪਛਾਣੈ ਆਪ ਪਛਾਣੈ ਸੋਈ ਜਨ ਨਿਰਮਲ ਬਾਣੀ ਸ਼ਬਦ ਸੁਣਾਇਂਦਾ ਏ ਕਾ ਆਪਵਿੱਤ ਹੈ ਸਰੀਰ ਗੋਰੀ ਛਬਦੀ ਚੇਤਾ ਗੁਣੀ ਗਹੀਰ ਹਰ ਦਿਨ ਗੁਣ ਗਾਵੇ ਰੰਗ ਰਾਤਾ ਗੁਣ ਕਹੈ ਗੁਣੀ ਸਮਾਏਂਦਾ ਇਹੋ ਸਰੀਰ ਸਭ ਮੂਲ ਹੈ ਮਾਇਆ ਦੂਜੈ ਪਾਏ ਪਰਮ ਪਲਾਇਆ ਹਰ ਨਾ ਚੇਤਾ ਸਦਾ ਦੁੱਖ ਪਾਏ ਬਿਨ ਹਰ ਚੇਤੇ ਦੁੱਖ ਪਾਏਂਦਾ ਜੇ ਸਤਗੁਰ ਸੇਵੇ ਸੋ ਪਰਵਾਨ ਕਾਇਆ ਹੰਸ ਨਿਰਮਲ ਦਰ ਸੱਚੈ ਜਾਣ ਹਰ ਸੇਵੇ ਹਰ ਮਨ ਵਸਾਈ ਸੋਹ ਹੈ ਹਰ ਗੁਣ ਗਾਇੰਦਾ ਬਿਨ ਭਾਗਾ ਗੁਰ ਸੇਵਿਆ ਨਾ ਜਾਈ ਮਨ ਮੁਖ ਭੂਲੇ ਮੋਏ ਬਿਲ ਲਾਈ ਜਿਨ ਕੋ ਨਦਰ ਹੋਵੇ ਗੁਰ ਕੇਰੀ ਹਰ ਜੀਉ ਆਪ ਮਲਾਈਂਦਾ ਕਾਇਆ ਕੋਟੇ ਪੱਕੇ ਹੱਤ ਨਾਲੀ ਗੁਰਮਖ ਲਿਵੇ ਵਸਤ ਸੰਵਾਲੀ ਹਰ ਕਾ ਨਾਮ ਧਿਆਏ ਦਿਨ ਰਾਤੀ ਉਤਮ ਪਦਵੀ ਪਾਏਂਦਾ ਆਪੇ ਸੱਚਾ ਹੈ ਸੁਖ ਦਾਤਾ ਪੂਰੇ ਗੁਰ ਕੈ ਸ਼ਬਦ ਪਛਾਤਾ ਨਾਨਕ ਨਾਮ ਸਲਾਹੇ ਸਾਚਾ ਪੂਰੇ ਭਾਗ ਕੋ ਪਾਏਂਦਾ ਮਾਰੂ ਮਹੱਲਾ